ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਕਿ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ ਹੈ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਗੁਰਬਾਣੀ ਪੜ੍ਹਦਾ ਹੈ, ਉਹ ਮਨੁੱਖ ਇਸ ਭਵਜਲ ਭਾਵ ਦੁਨਿਆਵੀ ਦੁਨੀਆ ਤੋਂ ਪਾਰ ਲੰਘ ਜਾਂਦਾ ਹੈ। ਤੇ ਸਾਹਿਬ ਕਹਿੰਦੇ ਕਿ ਜਿਹੜਾ ਮਹਾਂਪੁਰਸ਼ ਦੀ ਵੀ ਸੰਗਤ ਕਰਦਾ ਹੈ, ਬ੍ਰਹਮ ਗਿਆਨੀ ਦੀ ਵੀ ਸੰਗਤ ਕਰ ਲੈਂਦਾ, ਉਸ ਦਾ ਬੇੜਾ ਵੀ ਪਾਰ ਹੋ ਜਾਂਦਾ। ਮੈਨੂੰ ਘਟਨਾ ਯਾਦ ਆ ਰਹੀ ਆ, ਸੰਤ ਮਹਾਂਪੁਰਸ਼ ਰਾੜਾ ਸਾਹਿਬ ਵਾਲੇ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੇ ਜੀਵਨ ਕਾਲ ਦੇ ਵਿੱਚ ਇੱਕ ਘਟਨਾ ਮਿਲਦੀ ਪਈ ਆ ਕਿ ਮਹਾਂਪੁਰਸ਼ katha ਵਿਚਾਰ ਕਰਕੇ ਦੀਵਾਨ ਹਾਲ ਦੇ ਵਿੱਚੋਂ ਬਾਹਰ ਨਿਕਲ ਰਹੇ ਸਨ। ਹਜੇ ਬਾਹਰ ਆ ਹੀ ਰਹੇ ਸਨ ਕਿ ਉਹਨਾਂ ਦੇ ਅੱਗੇ ਇੱਕ ਹੰਕਾਰੀ ਆਦਮੀ ਆ ਗਿਆ। ਕਹਿਣ ਲੱਗਾ, ਮਹਾਂਪੁਰਸ਼ੋ, katha ਵਿਚਾਰ ਕੀਤੀ ਆ, ਤੁਸੀਂ ਮੇਰਾ ਨਾਮ ਵਿੱਚ ਕਿਉਂ ਨਹੀਂ ਲਿਆ ਗਾ? ਕਿਉਂਕਿ ਮਹਾਂਪੁਰਸ਼ ਰਾੜਾ ਸਾਹਿਬ ਵਾਲੇ ਕਦੇ ਵੀ katha ਕਰਦੇ ਨੇ, ਕਦੇ ਵੀ ਕਿਸੇ ਦਾ ਨਾਮ ਨਹੀਂ ਲੈਂਦੇ ਗੇ। ਜਿਹੜਾ ਅਸਲੀ ਬ੍ਰਹਮ ਗਿਆਨੀ ਹੁੰਦਾ ਹੈ, ਮਹਾਂਪੁਰਸ਼ ਹੁੰਦਾ ਹੈ, ਉਹ ਕਦੇ ਵੀ ਕਿਸੇ ਦੀ ਉਸਤਤ ਨਹੀਂ ਕਰਦਾ ਬਿਨਾਂ ਅਕਾਲ ਪੁਰਖ ਪਰਮਾਤਮਾ ਤੋਂ। ਕਿਉਂਕਿ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ, ਉਹ ਆਪ ਗੁਰੂ ਦੇ ਨਾਲ ਜੁੜਿਆ ਹੁੰਦਾ ਤੇ ਸੰਗਤਾਂ ਨੂੰ ਵੀ ਗੁਰੂ ਦੇ ਨਾਲ ਜੋੜਦਾ। ਤਾਂ ਹੀ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ ਹੈ, ਨਾਨਕ ਮੰਗੇ ਧੂੜ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਕਿ ਨਾਨਕ ਦਾਸ ਉਹਨਾਂ ਮਨੁੱਖਾਂ ਜਨਾਂ ਦੇ ਚਰਨਾਂ ਦੀ ਧੂੜੀ ਲੋਚਦਾ ਹੈ, ਜਿਹੜੇ ਮਨੁੱਖ ਜਨ ਸਤ ਸੰਗਤ ਵਿੱਚ ਆਉਂਦੇ ਨੇ, ਆਪ ਨਾਮ ਜਪਦੇ ਹਨ ਤੇ ਦੂਜਿਆਂ ਨੂੰ ਉਪਦੇਸ਼ ਦਿੰਦੇ ਨੇ। ਜਿਹੜੇ ਆਪ ਗੁਰੂ ਦੇ ਨਾਲ ਜੁੜੇ ਨੇ, ਦੂਜਿਆਂ ਨੂੰ ਗੁਰੂ ਦੇ ਨਾਲ ਜੋੜਦੇ ਨੇ। ਮਹਾਂਪੁਰਸ਼ ਰਾੜਾ ਸਾਹਿਬ ਵਾਲਿਆਂ ਨੇ ਜਦੋਂ ਇਹ ਸਭ ਕੁਝ ਕਿਹਾ ਤੇ ਇੱਕ ਹੋਰ ਆਦਮੀ ਆਇਆ ਤੇ ਕਹਿਣ ਲੱਗੇ, ਉਸ ਸਮੇਂ ਮਹਾਂਪੁਰਸ਼ ਜਿਹੜਾ ਵਾਹਿਗੁਰੂ ਵਾਹਿਗੁਰੂ ਦਾ ਉਪਦੇਸ਼ ਦੇ ਰਹੇ ਸਨ ਕਿ ਸਾਰਿਆਂ ਨੂੰ ਕਹਿ ਰਹੇ ਸਨ ਕਿ ਵਾਹਿਗੁਰੂ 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 ਦਾ ਸਿਮਰਨ ਕਰਿਆ ਕਰੋ। ਹਜੇ ਉਪਦੇਸ਼ ਦੇ ਹੀ ਰਹੇ ਸਨ ਕਿ ਇੱਕ ਹੰਕਾਰੀ ਆਦਮੀ ਹੋਰ ਆਇਆ। ਆ ਕੇ ਉਹਨੇ ਮਹਾਂਪੁਰਸ਼ਾਂ ਨੂੰ ਸਵਾਲ ਕੀਤਾ, ਕਹਿਣ ਲੱਗਾ, ਮਹਾਂਪੁਰਸ਼ੋ, ਤੁਸੀਂ ਕੀ ਸਮਝਾ ਰਹੇ ਸੀ ਕਿ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ ਦੇ ਨਾਲ ਆਹ ਦੁੱਖ ਕੱਟੇ ਜਾਂਦੇ ਨੇ, ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ ਆਇਆ ਹੋ ਜਾਂਦਾ ਹੈ। ਕਹਿਣ ਲੱਗਾ, ਮਹਾਂਪੁਰਸ਼ੋ, ਮੈਂ ਵਾਹਿਗੁਰੂ ਦਾ ਸਿਮਰਨ ਕਰਦਾ, ਮੇਰਾ ਲੋਕ ਤੇ ਪਰਲੋਕ ਕੱਟਿਆ ਜਾਵੇਗਾ। ਮੈਂ ਵਾਹਿਗੁਰੂ ਦਾ ਸਿਮਰਨ ਕਰਦਾ, ਮੇਰਾ ਜੰਮਣ ਮਰਨ ਕੱਟਿਆ ਜਾਵੇਗਾ। ਮੈਂ ਵਾਹਿਗੁਰੂ ਦਾ ਸਿਮਰਨ ਕਰਦਾ, ਮੇਰੀਆਂ ਬਿਮਾਰੀਆਂ ਕੱਟਣ ਜਾਣਗੀਆਂ। ਇਦਾਂ ਕਿ ਕਹਿ ਹੀ ਰਿਹਾ ਸੀ ਤੇ ਲਾਗੇ ਸੀ ਪਰਮਜੀਤ ਸਿੰਘ, ਜਿਹੜੇ ਹੁਣ ਉਸ ਸਮੇਂ ਮਹਾਂਪੁਰਸ਼ ਨਹੀਂ ਬਣੇ ਸਨ, ਜਿਹੜੇ ਹੁਣ ਇਸ ਟਾਈਮ ਗੱਦੀ ਸਾਂਭ ਰਹੇ ਨੇ। ਉਹ ਲਾਗੇ ਖਲੋਤਾ ਸੀ ਸੇਵਾਦਾਰ, ਕਹਿਣ ਲੱਗਾ, ਮਹਾਂਪੁਰਸ਼ੋ, ਇਹ ਤੁਹਾਨੂੰ ਕੀ ਕਹਿ ਰਿਹਾ? ਤੇ ਮਹਾਂਪੁਰਸ਼ਾਂ ਨੇ ਬਹੁਤ ਸੋਹਣਾ ਜਵਾਬ ਦਿੱਤਾ। ਦਾਸ ਉਸ ਸਮੇਂ ਹਾਜ਼ਰ ਸੀ। ਕਹਿਣ ਲੱਗੇ ਕਿ ਪਰਮਜੀਤ ਸਿੰਘ, ਇਹ ਜਿਸ ਦਾ ਨਾਮ ਹੈ ਨਾ, ਉਹ ਆਪੇ ਦੇਖ ਲਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਸ ਦਾ ਨਾਮ ਹੈ ਉਹ ਆਪੇ ਅਕਾਲ ਪੁਰਖ ਪਰਮਾਤਮਾ ਦੇਖ ਲਊਗਾ, ਆਪਾਂ ਨੂੰ ਆਖਣ ਦਾ ਕੋਈ ਫਾਇਦਾ ਨਹੀਂਗਾ। ਤੇ ਕਹਿਣ ਲੱਗਾ, ਮਹਾਂਪੁਰਸ਼ੋ, ਤੁਸੀਂ katha ਵਿਚਾਰ ਕਰਦੇ ਜੇ, ਦਲੀਲਾਂ ਦੇ ਨਾਲ ਸਮਝਾਉਂਦੇ ਜੇ, ਉਦਾਹਰਨਾਂ ਦਿੰਦੇ ਜੇ, ਇਹਨੂੰ ਵੀ ਸਮਝਾਓ। ਤੇ ਮਹਾਂਪੁਰਸ਼ਾਂ ਨੇ ਬਹੁਤ ਸੋਹਣਾ ਜਵਾਬ ਦਿੱਤਾ। ਕਹਿਣ ਲੱਗੇ ਕਿ ਪਰਮਜੀਤ ਸਿੰਘ, ਇਸ ਨੂੰ ਅਕਾਲ ਪੁਰਖ ਪਰਮਾਤਮਾ ਆਪੇ ਸਮਝਾਏਗਾ, ਕਿਉਂਕਿ ਕੱਲੇ ਕੱਲੇ ਨੂੰ ਸਮਝਾਉਣਾ ਅਕਾਲ ਪੁਰਖ ਪਰਮਾਤਮਾ ਨੇ ਸਾਡੀ ਡਿਊਟੀ ਨਹੀਂ ਲਾਈ। ਅਸੀਂ ਤਾਂ ਸਿਰਫ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੀ ਭੌਂਕ ਸਕਦੇ ਹਾਂ, ਵਿਚਾਰ ਕਰ ਸਕਦੇ ਹਾਂ। ਕੱਲੇ ਕੱਲੇ ਨੂੰ ਸਮਝਾਉਣਾ ਅਕਾਲ ਪੁਰਖ ਪਰਮਾਤਮਾ ਨੇ ਸਾਡੀ ਡਿਊਟੀ ਨਹੀਂ ਲਾਈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਆਪਾਂ ਕਿਸੇ ਨੂੰ ਸਮਝਾਉਣ ਦਾ ਯਤਨ ਕਰਾਂਗੇ, ਅੱਜ ਕੱਲ੍ਹ ਕੀ ਹਾਲਾਤ ਹੈ, ਕਿਸੇ ਨੂੰ ਚੰਗੇ ਰਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ, ਅਗਲਾ ਮਨੁੱਖ ਸੋਚਦਾ ਕਿ ਮੇਰਾ ਬੁਰਾ ਸੋਚਦਾ ਪਿਆ, ਇਹ ਮੈਨੂੰ ਗਲਤ ਸੰਗਤ ਵਿੱਚ ਪਾ ਰਿਹਾ। ਪਿਛਲੇ ਕੁਝ ਸਮੇਂ ਤੋਂ ਦਾਸ ਕਿਸੇ ਪਰਿਵਾਰ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਬੜੀ ਕੋਸ਼ਿਸ਼ ਕੀਤੀ ਸੀ, ਪਰ ਅਗਲਾ ਪਰਿਵਾਰ ਸੋਚਦਾ ਪਿਆ ਕਿ ਮੈਨੂੰ ਜਿਹੜਾ ਗਲਤ ਰਸਤੇ ਦੇ ਵਿੱਚ ਪਾ ਰਿਹਾ। ਕਿਉਂਕਿ ਆਪਾਂ ਜਿੰਨਾ ਕਿਸੇ ਦਾ ਭਲਾ ਕਰਨ ਦੀ ਕੋਸ਼ਿਸ਼ ਕਰਾਂਗੇ, ਅਗਲਾ ਜਿਹੜਾ ਬੰਦਾ ਸੋਚਦਾ ਕਿ ਮੇਰਾ ਮਾੜਾ ਕਰਦਾ ਪਿਆ। ਤੇ ਇਸੇ ਕਰਕੇ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਸਭ ਕੁਝ ਛੱਡਤਾ, ਅਕਾਲ ਪੁਰਖ ਪਰਮਾਤਮਾ ਹੀ ਆਪੇ ਸਮਝਾਵੇਗਾ, ਕਿਉਂਕਿ ਅਸੀਂ ਤਾਂ ਸਿਰਫ ਗੁਰੂ ਦੀ ਹਜ਼ੂਰੀ ਦੇ ਵਿੱਚ ਸਮਝਾਉਣ ਦਾ ਯਤਨ ਕਰ ਸਕਦੇ ਹਾਂ, ਅਸੀਂ ਭੌਂਕ ਸਕਦੇ ਹਾਂ, ਵਿਚਾਰ ਕਰ ਸਕਦੇ ਹਾਂ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੈ। ਤੇ ਪਰਮਜੀਤ ਸਿੰਘ ਕਹਿ ਰਿਹਾ ਸੀ, ਕਹਿਣ ਲੱਗਾ, ਮਹਾਂਪੁਰਸ਼ੋ, ਅਕਾਲ ਪੁਰਖ ਪਰਮਾਤਮਾ ਕਿੱਦਾਂ ਦੇਖੇਗਾ? ਤੇ ਮਹਾਂਪੁਰਸ਼ਾਂ ਨੇ ਬੜਾ ਸੋਹਣਾ ਜਵਾਬ ਦਿੱਤਾ। ਕਹਿਣ ਲੱਗੇ, ਪਰਮਜੀਤ ਸਿੰਘ, ਕਦੇ ਸਮਾਂ ਆਵੇਗਾ ਕਿ ਉਹ ਵੀ ਦਿਨ ਆਵੇਗਾ, ਇਹ ਖੁਦ ਵਾਹਿਗੁਰੂ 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 ਦਾ ਸਿਮਰਨ ਕਰਿਆ ਕਰੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਹੜਾ ਉਹ ਹੰਕਾਰੀ ਆਦਮੀ ਸੀ, ਉਹ ਬਹੁਤ ਵੱਡਾ ਅਫਸਰ ਸੀ, ਪੰਜਾਬ ਪੁਲਿਸ ਦੇ ਵਿੱਚ ਡਿਊਟੀ ਕਰਦਾ ਸੀ।
ਤੇ ਰਿਟਾਇਰ ਹੋਣ ਦਾ ਸਮਾਂ ਹਜੇ ਨੇੜੇ ਸੀ। ਕਹਿਣ ਲੱਗਾ, ਮਨ ਦੇ ਵਿੱਚ ਵਿਚਾਰ ਬਣਾਈ ਕਿ ਰਿਟਾਇਰਮੈਂਟ ਤੇ ਆ ਜਾਣੀ ਆ, ਉਸ ਤੋਂ ਪਹਿਲਾਂ ਜਿਹੜੀ ਆ ਰੱਜ ਕੇ ਕਮਾਈ ਕੀਤੀ ਜਾਵੇ। ਕੀ ਕੀਤਾ ਉਸਨੇ? ਕਿਸੇ ਦਾ ਕੇਸ ਉਹਦੇ ਕੋਲ ਆਇਆ ਤੇ ਉਸਨੇ ਬਹੁਤ ਵੱਡੀ ਰਿਸ਼ਵਤ ਲਈ। ਜਦੋਂ ਵੱਡੀ ਰਿਸ਼ਵਤ ਲਈ, ਸੀਬੀਆਈ ਦੀ ਰੇਡ ਵੱਜੀ ਉਹਨਾਂ ਦੇ ਘਰ ਦੇ ਵਿੱਚ। ਜਦੋਂ ਸੀਬੀਆਈ ਦੀ ਰੇਡ ਵੱਜੀ ਤੇ ਉਸ ਦੇ ਘਰ ਦੇ ਵਿੱਚੋਂ ਬਹੁਤ ਪੈਸੇ ਮਿਲੇ। ਜਦੋਂ ਪੈਸੇ ਮਿਲੇ, ਉਸ ਦੇ ਉੱਤੇ ਕੇਸ ਹੋ ਗਿਆ ਤੇ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਮਨ ਦੇ ਵਿੱਚ ਸੋਚਦਾ ਪਿਆ ਕਿ ਮੈਂ ਸਸਪੈਂਡ ਹੋ ਗਿਆ, ਹੁਣ ਪੈਨਸ਼ਨ ਦੇ ਵਿੱਚ ਵੀ ਦਿੱਕਤ ਆਵੇਗੀ, ਜ਼ਿੰਦਗੀ ਜਿਉਣ ਦੇ ਵਿੱਚ ਵੀ ਦਿੱਕਤ ਆਵੇਗੀ। ਇਹ ਸੋਚ ਹੀ ਰਿਹਾ ਸੀ ਤੇ ਦਿਮਾਗ ਦੇ ਉੱਤੇ ਇੰਨਾ ਜ਼ੋਰ ਪਿਆ ਕਿ ਦਿਮਾਗ ਦੀ ਨਾਲੀ ਫਟ ਗਈ। ਦਿਮਾਗ ਦੇ ਨਾਲੀ ਫਟ ਗਈ ਤੇ ਅਧਰੰਗ ਦਾ ਰੋਗ ਹੋ ਗਿਆ। ਸਾਰਾ ਸਰੀਰ ਜਿਹੜਾ ਅਪਾਹਿਜ ਹੋ ਗਿਆ, ਮੰਜੇ ਉੱਤੇ ਪੈ ਗਿਆ। ਜਦੋਂ ਮੰਜੇ ਦੇ ਉੱਤੇ ਪੈ ਗਿਆ, ਘਰ ਦੇ ਵਾਸਤੇ ਇਹ ਮੁਸੀਬਤ ਬਣ ਗਈ, ਘਰ ਦੇ ਵਰਗੇ ਇਹ ਨਰਕ ਬਣ ਗਿਆ, ਕਿਉਂਕਿ ਉਹ ਆਪਣੀ ਜਿਹੜੀ ਕਿਰਿਆ ਵੀ ਧੋਣ ਦੇ ਕਾਬਿਲ ਨਹੀਂ ਹੈਗਾ ਸੀ। ਕਿਰਿਆ ਵੀ ਜਿਹੜੀ ਆ ਸਰੀਰ ਦੀ ਕਿਰਿਆ ਵੀ ਜਿਹੜੀ ਵਿੱਚੇ ਕਰ ਦਿੰਦਾ ਸੀ। ਪਰਿਵਾਰ ਦੇ ਵਾਸਤੇ ਇਹ ਨਰਕ ਬਣ ਗਿਆ ਸੀ। ਮੰਜੇ ਉੱਤੇ ਪੈ ਜਾਂਦਾ। ਜਦੋਂ ਮੰਜੇ ਉੱਤੇ ਪੈ ਜਾਂਦਾ ਤੇ ਪਰਿਵਾਰ ਨੇ ਸੇਵਾ ਕਰਨੀ ਜਿੰਨੇ ਕੁ ਹੋ ਸਕਦੇ, ਪਰ ਕੋਈ ਗੱਲ ਨਹੀਂ ਬਣਦੀ। ਡਾਕਟਰਾਂ ਤੋਂ ਇਲਾਜ ਕਰਵਾਇਆ ਪਰ ਕਿਤੇ ਗੱਲ ਨਾ ਬਣੀ। ਕਿਸੇ ਮਹਾਂਪੁਰਸ਼ ਨੂੰ ਮਿਲੇ ਤੇ ਉਹਨੇ ਕਿਹਾ ਕਿ ਇਹ ਕਿਸੇ ਸੰਤ ਦਾ ਸਰਾਪਿਆ ਹੋਇਆ। ਕਿ ਕਹਿਣ ਲੱਗੇ ਕਿ ਸੰਤ ਵੀ ਸਰਾਪ ਦਿੰਦੇ ਨੇ। ਗੁਰਬਾਣੀ ਤੋਂ ਪੁੱਛਿਆ ਤੇ ਗੁਰਬਾਣੀ ਨੇ ਸਮਝਾਇਆ, ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਦੇ, ਪਿੰਡ ਮੰਡਾਹੂ ਕਟਿਆ ਤਿਸ ਢਾਲ ਸੁਕੰਦੇ। ਕਿ ਜਿਹੜਾ ਸੰਤ ਦੇ ਨਾਲ, ਮਹਾਂਪੁਰਸ਼ ਦੇ ਨਾਲ ਜਾਂ ਗੁਰੂ ਦੇ ਨਾਲ ਪੰਗੇ ਲੈਂਦਾ ਹੈ, ਉਸ ਦੇ ਘਰ ਦਾ ਉਜਾੜਾ ਹੋ ਜਾਂਦਾ ਹੈ, ਉਸ ਦਾ ਘਰ ਜਿਹੜਾ ਤਬਾਹ ਹੋ ਜਾਂਦਾ, ਕਿਉਂਕਿ ਜਿਹੜਾ ਸੰਤ ਮਹਾਂਪੁਰਸ਼, ਜਿਹੜਾ ਅਸਲੀ ਮਹਾਂਪੁਰਸ਼ ਹੈ, ਉਹ ਕਦੇ ਵੀ ਆਪਣੀ ਜ਼ਬਾਨ ਦੇ ਵਿੱਚ ਕੁਝ ਨਹੀਂ ਕਹਿੰਦਾ। ਉਸ ਦੀ ਸਜ਼ਾ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਖੁਦ ਦਿੰਦਾ, ਕਿਉਂਕਿ ਜਿਹੜਾ ਅਸਲੀ ਸੰਤ ਹੁੰਦਾ, ਮਹਾਂਪੁਰਸ਼ ਹੁੰਦਾ, ਕਦੇ ਵੀ ਆਪਣੀ ਜ਼ਬਾਨ ਦੇ ਵਿੱਚੋਂ ਮਾੜਾ ਸ਼ਬਦ ਨਹੀਂ ਬੋਲਦਾ।
ਜਦੋਂ ਵੀ ਕੋਈ ਸੰਤ ਨੂੰ, ਮਹਾਂਪੁਰਸ਼ ਨੂੰ ਕੋਈ ਗਾਲ ਕੱਢੇਗਾ, ਸੰਤ ਨੇ ਅੱਗੋਂ ਜਵਾਬ ਨਹੀਂ ਦੇਣਾ। ਉਹਦਾ ਜਵਾਬ ਕੌਣ ਦਿੰਦਾ? ਉਹ ਅਕਾਲ ਪੁਰਖ ਪਰਮਾਤਮਾ, ਜਿਹੜਾ ਸਾਰੇ ਗੁਣਾਂ ਦਾ ਦਾਤਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜਦੋਂ ਕਿਸੇ ਮਹਾਂਪੁਰਸ਼ ਨੇ ਕਿਹਾ ਕਿ ਇਹ ਜਿਹੜਾ ਸੰਤ ਦਾ ਸਰਾਪਿਆ ਹੋਇਆ ਤੇ ਇਸ ਨੂੰ ਉਸ ਦੇ ਕੋਲ ਹੀ ਲੈ ਜਾਓ, ਸਮੁੱਚਾ ਪਰਿਵਾਰ ਨੇ ਉਸ ਨੂੰ ਟਰਾਲੀ ਦੇ ਵਿੱਚ ਪਾਇਆ ਲੰਮੇ ਤੇ ਕੀ ਕੀਤਾ ਤੇ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਕੋਲ ਲੈ ਗਏ। ਮਹਾਂਪੁਰਸ਼ ਉਸ ਸਮੇਂ ਦੁਪਹਿਰ ਦਾ ਦਿਨ ਸੀ, ਧੁੱਪੇ ਬੈਠੇ ਹੋਏ ਸਨ, ਕੇਸੀ ਇਸ਼ਨਾਨ ਕੀਤਾ ਹੋਇਆ ਸੀ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਰਹੇ ਸਨ, ਮਾਲਾ ਫੇਰ ਰਹੇ ਸਨ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਸਨ ਤੇ ਟਰੈਕਟਰ ਕੋਲ ਜਾ ਕੇ ਖਲੋ ਜਾਂਦਾ। ਪਰਿਵਾਰ ਨੇ ਉਸ ਨੂੰ ਲਾਹਿਆ ਥੱਲੇ ਤੇ ਲਿਆ ਕੇ ਜਿਹੜਾ ਮਹਾਂਪੁਰਸ਼ਾਂ ਦੇ ਕੋਲ ਮੰਜਾ ਰੱਖ ਦਿੱਤਾ ਤੇ ਕਹਿਣ ਲੱਗੇ, ਪਰਿਵਾਰ ਕਹਿਣ ਲੱਗਾ, ਮਹਾਂਪੁਰਸ਼ੋ ਇਸ ਨੂੰ ਤਾਰ ਦਿਓ। ਤੇ ਲਾਗੇ ਖਲੋਤਾ ਸੇਵਾਦਾਰ ਕਹਿਣ ਲੱਗਾ, ਕਹਿੰਦਾ ਮਹਾਂਪੁਰਸ਼ੋ ਇਹ ਉਹੀ ਆ ਜਿਹੜਾ ਕਹਿੰਦਾ ਸੀ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਿਉਂ ਕਰਾਉਂਦੇ ਜੀ? ਤੇ ਮਹਾਂਪੁਰਸ਼ ਕਹਿਣ ਲੱਗੇ, ਸਾਨੂੰ ਯਾਦ ਨਹੀਂਗਾ ਕਿ ਕਿਹੜਾ ਬੰਦਾ ਹੈ, ਕਿਉਂਕਿ ਕਿਸੇ ਵੀ ਸਾਧੂ ਦਾ, ਮਹਾਂਪੁਰਸ਼ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੁੰਦਾ, ਕਿਸੇ ਦੇ ਨਾਲ ਕੋਈ ਈਰਖਾ ਨਹੀਂ ਹੁੰਦੀ, ਪਰ ਸੰਤ ਜਿਹੜਾ ਅਸਲੀ ਹੋਣਾ ਚਾਹੀਦਾ, ਮਹਾਂਪੁਰਸ਼ ਅਸਲੀ ਹੋਣਾ ਚਾਹੀਦਾ, ਪਖੰਡੀ ਨਹੀਂ ਹੋਣਾ ਚਾਹੀਦਾ। ਅੱਜ ਕੱਲ੍ਹ ਦੇਖੀਦਾ ਨਾ, ਅੱਜ ਗੁਰੂ ਘਰਾਂ ਵਿੱਚ ਬਾਬੇ ਬਣ ਗਏ ਨੇ, ਲੁਟੇਰੇ ਬਹਿ ਗਏ ਨੇ, ਠੇਕੇਦਾਰ ਬਹਿ ਗਏ ਨੇ, ਜਿਹੜੇ ਗੁਰੂ ਘਰ ਦੀਆਂ ਗੋਲਕਾਂ ਨੂੰ ਖਾਧੀ ਜਾਂਦੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਤਿੰਨ ਮਾਵਾਂ ਜਿਹੜੀਆਂ ਬਹੁਤ ਦੁਖੀ ਨੇ। ਪਹਿਲੀ ਮਾਂ ਜਿਸ ਨੇ ਸਾਨੂੰ ਜਨਮ ਦਿੱਤਾ, ਅੱਜ ਉਹ ਵੀ ਦੁਖੀ ਆ ਕਿ ਮੇਰਾ ਪੁੱਤ ਜਿਹੜਾ ਜਿਸ ਨੇ ਬੁਢਾਪੇ ਦੇ ਵਿੱਚ ਸਹਾਰਾ ਬਣਨਾ ਸੀ, ਅੱਜ ਉਹ ਨਸ਼ੇ ਦੇ ਕਹਿਰ ਦੇ ਵਿੱਚ ਫਸ ਗਿਆ। ਦੂਸਰੀ ਮਾਂ ਧਰਤੀ ਮਾਂ, ਅੱਜ ਉਹ ਵੀ ਬੜਾ ਦੁਖੀ ਆ, ਕਿਉਂਕਿ ਅਸੀਂ ਨਸ਼ਾ ਬੀਜ ਬੀਜ ਕੇ, ਨਸ਼ਾ ਵੇਚ ਵੇਚ ਕੇ ਧਰਤੀ ਮਾਂ ਨੂੰ ਕੈਂਸਰ ਕਰ ਦਿੱਤੀ ਹੈ। ਤੀਸਰੀ ਮਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅੱਜ ਅੱਜ ਇਹ ਵੀ ਮਾਂ ਜਿਹੜੀ ਬਹੁਤ ਦੁਖੀ ਆ, ਕਿਉਂਕਿ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਥਾਵਾਂ ਤੇ ਭਟਕਦੇ ਫਿਰਦੇ ਹਾਂ।
ਅੱਜ ਕੀ ਦੇਖੀਦਾ, ਜੇ ਕਿਸੇ ਦੇ ਘਰ ਦੇ ਵਿੱਚ ਕੋਈ ਜਵਾਕ ਨਾ ਹੋਵੇ, ਬੱਚਾ ਨਾ ਹੋਵੇ, ਦੋ ਸਾਲ ਹੋ ਜਾਣ, ਜਾਂ ਤਾਂ ਸ਼ਰੀਕ ਮਿਹਣੇ ਮਾਰਨ ਲੱਗ ਪੈਂਦੇ ਨੇ, ਜਾਂ ਫਿਰ ਪਰਿਵਾਰ ਜਿਹੜਾ ਕਿਸੇ ਬਾਬਿਆਂ ਦੇ ਵਿੱਚ ਤੋਂ ਤੁਰੇ ਫਿਰਦੇ ਨੇ, ਸਵਾਹ ਦੀਆਂ ਪੁੜੀਆਂ ਦੇ ਵਿੱਚ ਜਵਾਕ ਭਾਲਦੇ ਨੇ। ਮੈਨੂੰ ਛੋਟੀ ਜਿਹੀ ਘਟਨਾ ਯਾਦ ਆ ਰਹੀ ਹੈ, ਪਿਛਲੇ ਸਾਲ ਦੀ ਘਟਨਾ ਹੈ, ਗੁਰਦਾਸਪੁਰ ਦੇ ਵਿੱਚ ਘਟਨਾ ਵਾਪਰੀ ਸੀ ਇਹ, ਸ਼ਾਇਦ ਆਪ ਸਭ ਸੰਗਤਾਂ ਨੂੰ ਯਾਦ ਹੋਵੇ। ਇਹ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਵਾਇਰਲ ਹੋਈ ਸੀ, ਅਖਬਾਰ ਦੇ ਵਿੱਚ ਵੀ ਆਈ ਸੀ। ਬਾਈ ਤਰੀਕ ਦੀ ਖਬਰ ਹੈ, ਪਿਛਲੇ ਸਾਲ ਦਸੰਬਰ ਦੀ ਬਾਈ ਤਰੀਕ ਦੀ ਖਬਰ। ਕੀ ਆਈ ਸੀ ਕਿ ਇੱਕ ਪਰਿਵਾਰ ਦੇ ਬੱਚਾ ਤੇ ਬੱਚੀ ਦਾ ਵਿਆਹ ਹੋਇਆ, ਦੋ ਢਾਈ ਸਾਲ ਹੋ ਗਏ ਵਿਆਹ ਨੂੰ, ਤੇ ਪਰ ਉਹਨਾਂ ਦੇ ਘਰ ਦੇ ਵਿੱਚ ਕੋਈ ਜਵਾਕ ਨਹੀਂ ਹੈਗਾ ਸੀ, ਕੋਈ ਬੱਚਾ ਨਹੀਂ ਹੈਗਾ ਸੀ। ਕਿਸੇ ਪਖੰਡੀ ਦੇ ਕੋਲ ਗਏ, ਕਿਸੇ ਨੇ ਉਹਨਾਂ ਨੂੰ ਪਖੰਡੀ ਦੇ ਨਾਲ ਜੋੜ ਦਿੱਤਾ ਤੇ ਪਖੰਡੀ ਦੇ ਕੋਲ ਜਾਂਦੇ ਨੇ ਤੇ ਉਸਨੇ ਕਿਹਾ ਕਿ ਤੁਹਾਨੂੰ ਇੱਕ ਬੱਚੇ ਦੀ ਬਲੀ ਦੇਣੀ ਪਵੇਗੀ, ਫਿਰ ਤੁਹਾਡੇ ਘਰ ਦੇ ਵਿੱਚ ਪੁੱਤ ਪੈਦਾ ਹੋ ਸਕਦਾ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਦੇ ਲਾਗੇ ਹੀ ਇੱਕ ਪ੍ਰਵਾਸੀ ਰਹਿੰਦੇ ਸਨ, ਪ੍ਰਵਾਸੀ ਰਹਿੰਦੇ ਸਨ, ਪ੍ਰਵਾਸੀ ਪਰਿਵਾਰ ਰਹਿੰਦਾ ਸੀ। ਪ੍ਰਵਾਸੀ ਪਰਿਵਾਰ ਦੀ ਵਾਈਫ ਜਿਹੜੀ ਆ ਘਰ ਦੇ ਵਿੱਚ ਇਕੱਲੀ ਸੀ ਤੇ ਉਸ ਦੇ ਬੱਚਾ ਹੋਣ ਵਾਲਾ ਸੀ। ਤੇ ਉਹਨਾਂ ਮੀਆਂ ਬੀਬੀ ਨੇ ਉਸ ਪ੍ਰਵਾਸੀ ਨੂੰ ਪ੍ਰਵਾਸਨ ਨੂੰ ਆਪਣੇ ਘਰ ਦੇ ਵਿੱਚ ਬੁਲਾਇਆ। ਕੀ ਕੀਤਾ ਤੇ ਪਹਿਲਾਂ ਉਸ ਨੂੰ ਮਾਰਿਆ ਗਿਆ, ਉਸ ਦਾ ਪੇਟ ਚੀਰ ਕੇ ਉਸ ਦੇ ਵਿੱਚੋਂ ਬੱਚਾ ਕੱਢ ਕੇ ਤੇ ਉਸ ਦੀ ਬਲੀ ਦਿੱਤੀ ਗਈ। ਬੱਚਾ ਤੇ ਪਤਾ ਨਹੀਂ ਉਹਨਾਂ ਦੇ ਘਰ ਵਿੱਚ ਹੋਇਆ ਕਿ ਨਹੀਂ ਹੋਇਆ। ਬਾਅਦ ਵਿੱਚ ਜਦੋਂ ਰੌਲਾ ਪਿਆ ਤੇ ਅੱਜ ਉਹ ਸਾਰਾ ਪਰਿਵਾਰ ਜਿਹੜਾ ਜੇਲ੍ਹ ਦੇ ਵਿੱਚ ਬੈਠਾ। ਅਸੀਂ ਜਦੋਂ ਪਖੰਡੀਆਂ ਦੇ ਨਾਲ ਜੁੜ ਜਾਂਦੇ ਹਾਂ, ਉਦੋਂ ਸਾਡੇ ਘਰ ਦੇ ਵਿੱਚ ਔਲਾਦ ਨਹੀਂ ਹੁੰਦੀ, ਜੇਲ੍ਹ ਦੀ ਸੈਰ ਜ਼ਰੂਰ ਹੁੰਦੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਐਸੇ ਬਾਬਿਆਂ ਦੇ ਪਖੰਡੀਆਂ ਦੇ ਨਾਲ ਜੁੜਨਾ ਬੰਦ ਕਰੀਏ। ਇੱਕ ਅਕਾਲ ਪੁਰਖ ਪਰਮਾਤਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ। ਜਦੋਂ ਇੱਕ ਗੁਰੂ ਦੇ ਨਾਲ ਜੁੜ ਜਾਂਗੇ ਤੇ ਗੁਰੂ ਮੇਰਾ ਜਿਹੜਾ ਸਾਡੀ ਹਰ ਰੀਝਾਂ ਪੂਰੀਆਂ ਕਰਦਾ, ਅਸੀਂ ਜੋ ਕੁਝ ਮੰਗਾਂਗੇ ਸਾਨੂੰ ਪ੍ਰਾਪਤ ਹੁੰਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਉਂਦਾ, ਸੰਤਾਂ ਦੀ ਹਜ਼ੂਰੀ ਦੇ ਵਿੱਚ ਆਉਂਦਾ ਹੈ, ਤੇ ਅਕਾਲ ਪੁਰਖ ਪਰਮਾਤਮਾ ਦੀ ਐਸੀ ਅਪਾਰ ਕਿਰਪਾ ਹੁੰਦੀ ਆ, ਸਾਧੂ ਸੰਗਤ ਜਿਹੜੇ ਉਸ ਨੂੰ ਤਾਰ ਕੇ ਰੱਖ ਦਿੰਦੇ ਨੇ।
ਮਹਾਂਪੁਰਸ਼ ਰਾੜਾ ਸਾਹਿਬ ਵਾਲੇ ਬੈਠੇ ਹੋਏ ਸਨ ਤੇ ਜਦੋਂ ਪਰਿਵਾਰ ਨੇ ਕਿਹਾ ਕਿ ਮਹਾਂਪੁਰਸ਼ੋ ਇਹਨਾਂ ਨੂੰ ਤਾਰ ਦਿਓ, ਤੇ ਮਹਾਂਪੁਰਸ਼ ਕਹਿਣ ਲੱਗੇ ਇਸ ਨੂੰ ਅਸੀਂ ਕੌਣ ਹੁੰਦੇ ਹਾਂ ਤਾਰਨ ਵਾਲੇ, ਉਹ ਅਕਾਲ ਪੁਰਖ ਪਰਮਾਤਮਾ ਖੁਦ ਤਾਰੇਗਾ। ਤੇ ਮਹਾਂਪੁਰਸ਼ਾਂ ਨੇ ਆਪਣੇ ਹੱਥ ਦੇ ਵਿੱਚੋਂ ਮਾਲਾ ਲਾਹ ਕੇ ਪਰਿਵਾਰ ਨੂੰ ਦੇ ਦਿੱਤੀ ਕਿ ਇਸ ਦੇ ਕੋਲ ਬੈਠ ਕੇ ਵਾਹਿਗੁਰੂ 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 ਦਾ ਸਿਮਰਨ ਕਰਨਾ, ਤੇ ਜੇ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਹੋਵੇਗੀ ਤੇ ਬਿਲਕੁਲ ਠੀਕ ਹੋ ਜਾਵੇਗਾ। ਪਰਿਵਾਰ ਉਸ ਨੂੰ ਘਰ ਦੇ ਵਿੱਚ ਲੈ ਆਉਂਦੇ ਨੇ। ਸ਼ਾਮ ਨੂੰ ਚਾਰ ਵਜੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦਿੱਤਾ। ਘਟਨਾ ਮਿਲੀ ਫਿਰ ਤੇ ਪਰਿਵਾਰ ਨੇ ਦਾਸ ਨੂੰ ਖੁਦ ਦੱਸਿਆ ਫਿਰ, ਤੇ ਕਹਿਣ ਲੱਗੇ ਤਕਰੀਬਨ ਰਾਤ ਢਾਈ ਵਜੇ ਸਮੁੱਚਾ ਪਰਿਵਾਰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਰਿਹਾ ਸੀ ਤੇ ਉਹ ਜਿਹੜਾ ਜਿਹੜਾ ਅਪਾਹਿਜ ਹੋ ਗਿਆ ਸੀ, ਜਿਹੜਾ ਬੇਹੋਸ਼ ਪਿਆ ਸੀ, ਉਹ ਹੋਸ਼ ਦੇ ਵਿੱਚ ਆ ਗਿਆ ਤੇ ਉੱਠ ਪਿਆ ਤੇ ਬੋਲਣ ਲੱਗ ਪਿਆ ਤੇ ਬੋਲਦਿਆਂ ਸਾਰ ਹੀ ਉਸਨੇ ਕਿਹਾ ਸਤਨਾਮ ਸ੍ਰੀ ਵਾਹਿਗੁਰੂ। ਕਿ ਉਸਨੇ ਸਤਨਾਮ ਵਾਹਿਗੁਰੂ ਦਾ ਸਿਮਰਨ ਕੀਤਾ। ਫਿਰ ਮਹਾਂਪੁਰਸ਼ਾਂ ਦੇ ਕੋਲ ਆਏ ਤੇ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਕਹਿਣ ਲੱਗੇ ਤੇ ਠੀਕ ਹੋ ਗਿਆ ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ। ਤੇ ਮਹਾਂਪੁਰਸ਼ ਕਹਿਣ ਲੱਗੇ ਇਸ ਦੇ ਕੋਲ ਬੈਠ ਕੇ ਫਿਰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ, ਜੇ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਹੋਈ ਤੇ ਤੁਰਨ ਵੀ ਲੱਗ ਪਵੇਗਾ। ਫਿਰ ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕੀਤਾ ਤੇ ਅਕਾਲ ਪੁਰਖ ਪਰਮਾਤਮਾ ਦੀ ਐਸੀ ਕਿਰਪਾ ਹੋਈ ਕਿ ਦੋ ਢਾਈ ਸਾਲਾਂ ਦੇ ਵਿੱਚ ਉਹ ਜਿਹੜਾ ਬੰਦਾ ਜਿਹੜਾ ਅਪਾਹਿਜ ਹੋ ਗਿਆ ਸੀ, ਜਿਸ ਨੂੰ ਅਧਰੰਗ ਰੋਗ ਰੋਗ ਹੋ ਗਿਆ ਸੀ, ਉਹ ਫਿਰ ਚੱਲਣ ਲੱਗ ਪਿਆ। ਕਹਿਣ ਤੋਂ ਭਾਵ ਕਿ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਆ, ਜਿਹੜਾ ਗੁਰਬਾਣੀ ਦੇ ਨਾਲ ਜੁੜ ਜਾਂਦਾ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਇ, ਵਾਹੋ ਵਾਹੋ ਅਗੰਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਇ। ਕਿ ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਗੁਰਬਾਣੀ ਦੇ ਨਾਲ ਜੁੜ ਜਾਂਦਾ ਹੈ, ਜਿਹੜਾ ਦੁੱਖਾਂ ਦੇ ਵਿੱਚ ਕਦੇ ਘਬਰਾਉਂਦਾ ਨਹੀਂਗਾ, ਜਿਹੜਾ ਦੁੱਖਾਂ ਨੂੰ ਤੇ ਸੁੱਖਾਂ ਨੂੰ ਇੱਕ ਸਮਾਨ ਸਮਝਦਾ ਹੈ, ਜਿਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਅੱਜ ਦੇ ਹੁਕਮਨਾਮੇ ਦੇ ਵਿੱਚ ਫਰਮਾਨ ਕਰਦੇ ਪਏ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਿ ਜਿਹੜਾ ਮਨੁੱਖ ਦੁੱਖਾਂ ਦੇ ਵਿੱਚ ਕਦੇ ਘਬਰਾਉਂਦਾ ਨਹੀਂਗਾ, ਦੁੱਖਾਂ ਨੂੰ ਵੀ ਇੱਕ ਸਮਾਨ ਸਮਝਦਾ।
ਸੁੱਖ ਦੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ। ਭਾਵ ਕਿ ਕਦੇ ਵੀ ਦੁੱਖਾਂ ਦੇ ਵਿੱਚ ਮਨੁੱਖ ਜਦੋਂ ਘਬਰਾਉਂਦਾ ਨਹੀਂਗਾ, ਜਿਹੜਾ ਸੋਨੇ ਮਿੱਟੀ ਨੂੰ ਵੀ ਸੋਨੇ ਦੇ ਸਮਾਨ ਸਮਝਦਾ ਤੇ ਦੁੱਖਾਂ ਨੂੰ ਵੀ ਸੁੱਖਾਂ ਦੇ ਸਮਾਨ ਸਮਝਦਾ, ਕਦੇ ਵੀ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂਗਾ, ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ, ਸਾਹਿਬ ਦੀ ਬਾਣੀ ਨੂੰ ਪੜ੍ਹਦਾ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲੈਂਦਾ ਹੈ ਤੇ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦੇ ਨੇ, ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਕਰ ਦਿੰਦੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਉਹ ਸਾਹਿਬ ਦੀ ਬਾਣੀ ਦੇ ਨਾਲ ਜੁੜ ਜਾਂਦਾ ਹੈ, ਸਾਹਿਬ ਦੀ ਬਾਣੀ ਨੂੰ ਪੜ੍ਹਦਾ, ਕਿਹੜਾ ਸਾਹਿਬ? ਜਿਹੜਾ ਅਕਾਲ ਪੁਰਖ ਪਰਮਾਤਮਾ ਇੱਕ ਹੈ। ਏਕ ਨਾਮ ਜਿਸ ਮਨ ਵਸੈ ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ, ਉਹਨਾਂ ਮਨੁੱਖਾਂ ਦੇ ਸਾਰੇ ਦੁੱਖ ਲਈ ਜਿਹੜੇ ਆ ਨਾਸ਼ ਜਾਂਦੇ ਨੇ। ਅਸੀਂ ਯਤਨ ਕਰਨਾ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ, ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲੈਣਾ, ਕਿਉਂਕਿ ਜਦੋਂ ਅਸੀਂ ਗੁਰਬਾਣੀ ਨੂੰ ਹਿਰਦੇ ਵਿੱਚ ਧਾਰਨ ਕਰ ਲਵਾਂਗੇ, ਅਕਾਲ ਪੁਰਖ ਪਰਮਾਤਮਾ ਦੇ ਕੋਲੋਂ ਜੋ ਕੁਝ ਮੰਗਾਂਗੇ ਉਹ ਸਾਨੂੰ ਪ੍ਰਾਪਤ ਹੋ ਜਾਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦੇ ਹੋਈਆਂ ਭੁੱਲਾਂ ਚੁੱਕਾਂ ਤੇ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।